ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਦੁਨੀਆ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਦੁਨੀਆ ਸਾਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤੇ।
ਇਹ ਰਣਜੀਤ ਸਿੰਘ ਜੀ, ਪਿੰਡ ਡੱਲੇਕੇ ਆ।
ਕੀ ਲੋੜ ਪਈ ਧਰਨਾ ਲਾਉਣ ਦੀ?
ਧਰਨਾ ਲਾਉਣ ਦੀ ਲੋੜ ਇੱਦਾਂ ਜੀ, ਪੰਚਾਇਤੀ ਜ਼ਮੀਨ ਮੇਰੇ ਕੋਲ ਵਗਣ ਡਈ ਆ ਜੀ, 2 ਸਾਲ ਹੋ ਗਏ ਨੇ। ਹਰ ਸਾਲ ਮੈਂ ਬੋਲੀ ਵਧਾ ਕੇ 10,000 ਰੁਪਇਆ ਵਧਾ ਕੇ ਲੈਂਦਾ ਜੀ। ਕੋਈ ਹੋਰ ਕੋਈ ਜ਼ਮੀਨ ਪਹਿਲਾਂ ਬੋਲੀ ਤੇ ਲੈਂਦਾ ਨਹੀਂ ਜੀ। ਹੁਣ ਇਹ 13 ਤਰੀਕ ਨੂੰ ਬੋਲੀ ਹੋਈ ਤੇ 13 ਤਰੀਕ ਨੂੰ ਅਸੀਂ ਨਿਰਮਲ ਸਿੰਘ ਤੇ ਰਣਜੀਤ ਸਿੰਘ ਅਸੀਂ ਆਪਣਾ 10-10 ਹਜ਼ਾਰ ਰੁਪਇਆ, ਜਦੋਂ ਸੈਕਟਰੀ ਸਾਹਿਬ ਨੇ ਕਿਹਾ ਤਾਂ 10-10 ਹਜ਼ਾਰ ਰੁਪਇਆ ਜਿਹੜਾ ਅਸੀਂ ਸਿਕਿਉਰਿਟੀ ਜਮ੍ਹਾਂ ਕਰਾਈ ਜੀ। ਸਿਕਿਉਰਿਟੀ ਜਮ੍ਹਾਂ ਕਰਾਉਣ ਤੋਂ ਬਾਅਦ ਜਦੋਂ ਹੋਰ ਕਿਸੇ ਬੰਦੇ ਨੇ ਸਿਕਿਉਰਿਟੀ ਨਹੀਂ ਜਮ੍ਹਾਂ ਕਰਾਈ, ਕਿਸੇ ਨੇ ਨਾਂ ਨਹੀਂ ਲਿਖਾਇਆ, ਉੱਥੇ ਘੱਟੋ ਘੱਟ ਵੀ ਮੇਰਾ ਖਿਆਲ 40-50 ਬੰਦੇ ਸੀ, ਮਤਲਬ ਪਿੰਡ ਵਾਲੇ ਜੀ। ਅਸੀਂ ਬਾਅਦ ਦੇ ਵਿੱਚ ਕੀਤਾ ਵੀ ਜਦੋਂ ਸਿਕਿਉਰਿਟੀ ਜਮ੍ਹਾਂ ਕਰਾਤੀ, ਹੋਰ ਕਿਸੇ ਨਹੀਂ ਕਰਾਈ, ਤੇ ਸੈਕਟਰੀ ਸਾਹਿਬ ਆਂਦੇ ਵੀ ਫਿਰ ਦਿਓ ਬੋਲੀ। ਮੈਂ ਕਿਹਾ ਵੀ ਸਾਡੀ ਬੋਲੀ ਪਿਛਲੀ ਵਾਰ ਅਸੀਂ 6,40,000 ਨੂੰ ਲਈ ਸੀ, ਐਰਕਾ ਸਾਡੀ 6 ਲੱਖ ਤੇ 50 ਹਜ਼ਾਰ ਜੇ। ਨਿਰਮਲ ਸਿੰਘ ਨੇ ਕਿਹਾ ਵੀ ਪਿਛਲੀ ਵਾਰ ਮੇਰੀ ਹੈਗੀ ਸੀ 1,35,000 ਨੂੰ ਤੇ ਐਰਕਾ ਮੇਰੀ 1,40,000 ਨੂੰ ਜੇ। 3 ਕਿੱਲੇ ਜ਼ਮੀਨ ਉਹ ਆ ਨਿਰਮਲ ਸਿੰਘ ਵਾਲੀ ਤੇ 15 ਕਿੱਲੇ ਜਿਹੜੀ ਜ਼ਮੀਨ ਆ ਉਹ ਮੈਂ ਵਾਹੁੰਦਾ ਜੀ। ਉਹਦੇ ਵਿੱਚ ਮੈਂ ਮੱਕੀ ਵੀ ਬੀਜੀ ਆ। ਮੈਂ ਹਰ ਸਾਲ ਮੱਕੀ ਪਹਿਲਾਂ ਬੀਜ ਲੈਂਦਾ ਜੀ, ਜਦੋਂ ਲੈਂਦਾ ਹੀ ਕੋਈ ਨਹੀਂਗਾ ਤੇ ਮੈਂ ਉਹਨੂੰ ਮੱਕੀ ਬੀਜ ਕਰਦਾ। ਉਹ ਪਿਛਲੀ ਵਾਰ ਜਦੋਂ ਸਰਪੰਚ ਸੀ ਉਦੋਂ ਪਿਛਲੀ ਵਾਰ ਅਸੀਂ ਉਹ ਕਹਿੰਦੇ ਸੀ ਵੀ ਪੈਲੀ ਕੋਈ ਰੱਖਦਾ ਨਹੀਂਗਾ ਵੀਰ ਜੀ, ਆਪਾਂ ਨੂੰ ਰੱਖਣੀ ਪੈਣੀ ਆ। ਉਹ ਅਸੀਂ 2-3 ਸਾਲ ਤੋਂ ਰੱਖਦੇ ਆਉਂਦੇ ਆ ਤੇ ਹਰ ਸਾਲ ਦੇ ਪੈਸੇ ਜਿਹੜੇ ਨੇ ਅਸੀਂ 10,000 ਵਧਾ ਕੇ ਦਿੰਦੇ ਆ ਬੋਲੀ ਜੀ। ਫਿਰ ਪੈਸੇ ਜਿਹੜੇ ਸਿੱਧੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਜੀ। ਪਿਛਲੇ ਸਾਲ ਦੇ ਮੇਰੇ 5 ਲੱਖ ਰੁਪਈਏ ਦਾ ਚੈੱਕ ਇੱਕ ਮੈਂ ਜਮ੍ਹਾਂ ਕਰਾਇਆ ਸੀ ਜੀ ਤੇ 1,40,000 ਦਾ ਇੱਕ ਚੈੱਕ ਕਰਾਇਆ ਸੀ ਜਮ੍ਹਾਂ ਜੀ ਬੈਂਕ ਦੇ ਵਿੱਚ।
ਹੁਣ ਕੀ ਹੋਇਆ ਤੁਹਾਡਾ ਅੱਜ ਕੀ?
ਅੱਜ ਹੋਇਆ ਜੀ 13 ਤਰੀਕ ਨੂੰ ਜਿਹੜੀ ਬੋਲੀ ਹੋਈ ਆ, 13 ਤਰੀਕ ਨੂੰ ਬੋਲੀ ਜਿਹੜੀ ਅਸੀਂ ਦਿੱਤੀ ਆ ਤੇ ਹੋਰ ਕਿਸੇ ਦਿੱਤੀ ਨਹੀਂ ਗੀ, ਤੇ ਉਹ ਸੈਕਟਰੀ ਨੇ ਕੈਂਸਲ ਕਰਤੀ। ਸੈਕਟਰੀ ਸਾਹਿਬ ਉਹਨਾਂ ਦੇ ਨਾਲ ਮਤਲਬ ਰਲੇ ਨੇ, ਉਹ ਕੈਂਸਲ ਕਰ ਆਏ ਨੇ। ਉੱਥੇ ਇੱਕ ਸ਼ਰਾਬੀ ਬੰਦਾ ਸੀ। ਵੇਖੋ, ਜਦੋਂ ਕਿਸੇ ਨੂੰ ਪਤਾ ਵੀ ਇਹ ਬੋਲੀ ਹੋਣੀ ਆ ਤੇ ਆਪਾਂ ਘੱਟੋ ਘੱਟ ਵੀ 3 ਤੋਂ 4 ਦਿਨ ਹੋ ਗਏ ਨੇ ਜਿਹੜੇ ਗੁਰਦੁਆਰਾ ਸਾਹਿਬ ਬੋਲਣ ਡਏ ਵੀ ਬੋਲੀ ਪੰਚਾਇਤੀ ਪੈਲੀ ਦੀ ਬੋਲੀ ਆ, ਤੇ ਆਪਾਂ ਨੂੰ ਪਤਾ ਨਹੀਂਗਾ ਵੀ ਆਪਾਂ ਪੈਸੇ ਲੈ ਕੇ ਆਉਣੇ, ਉੱਥੇ ਸਿਕਿਉਰਿਟੀ ਜਮ੍ਹਾਂ ਕਰਾਉਣੀ ਆ। ਅਸੀਂ ਲੈ ਕੇ ਗਏ ਆਪਣੀ ਸਿਕਿਉਰਿਟੀ, ਹਾਂ ਜਮ੍ਹਾਂ ਕਰਾਈ ਆ ਕਾਨੂੰਨ ਦੇ ਮੁਤਾਬਕ। ਇੱਕ ਸ਼ਰਾਬੀ ਬੰਦਾ ਸੀ ਉੱਥੇ, ਜਦੋਂ ਇਹ ਸਾਰਾ ਚੀਜ਼ ਹੋ ਗਈ, ਅਸੀਂ 6.40 ਕਹਿ ਤਾ ਤੇ ਮਤਲਬ ਇੱਕ 40 ਕਹਿ ਤਾ ਇੱਕ ਕੁਰੇ ਦਾ। ਉਹ ਸ਼ਰਾਬੀ ਬੰਦੇ ਨੇ ਕਹਿੰਦਾ ਵੀ ਮੈਂ ਨਾ ਪੈਸੇ ਮੇਰੇ ਤੋਂ ਵਰਤੇ ਗਏ ਨੇ ਤੇ ਮੇਰਾ ਮੁੰਡਾ ਗਿਆ ਪੈਸੇ ਲੈਣ ਤੋਂ ਲੈ ਕੇ ਆਉਂਦਾ। ਅਸੀਂ ਆ ਵੀ ਤੈਨੂੰ ਪਤਾ ਇੰਨੇ ਦਿਨ ਹੋ ਗਏ ਨੇ, ਮਤਲਬ ਬੋਲੀ ਦੀ ਆਵਾਜ਼ ਆਉਣ ਡਈ ਆ, ਤੇ ਜੇ ਤੈਨੂੰ ਪਤਾ ਪੈਸੇ ਲੈ ਕੇ ਆਉਣੋਂ ਸਿਕਿਉਰਿਟੀ ਜਮ੍ਹਾਂ ਕਰਾਉਣ ਵਾਸਤੇ, ਤੈਨੂੰ ਨਹੀਂ ਪਤਾ ਵੀ ਸਿਕਿਉਰਿਟੀ ਤੋਂ ਬਗੈਰ ਬੋਲੀ ਨਹੀਂ ਦਿੱਤੀ ਜਾ ਸਕਦੀ, ਫਿਰ ਤੂੰ ਨਾਮ ਨਹੀਂ ਲਿਖਾਇਆ ਬੋਲੀ ਵਾਸਤੇ। ਉਹ ਤੂੰ ਤੂੰ ਮੈਂ ਮੈਂ ਮਤਲਬ ਗਾਲੀ ਗਲੋਚ ਮਤਲਬ ਡੈ ਪਿਆ ਸਾਡੇ ਨਾਲ ਕਰਨ।
ਮਤਲਬ ਉਦੋਂ ਕੈਂਸਲ ਹੋ ਗਈ ਤੁਹਾਡੀ?
ਉਹ ਕੈਂਸਲ ਹੋ ਗਈ ਬੋਲੀ। ਅੱਜ ਸਾਨੂੰ ਸੈਕਟਰੀ ਸਾਹਿਬ ਕੱਲ੍ਹ ਕਹਿੰਦੇ ਵੀ ਤੁਸੀਂ ਸਵੇਰੇ ਬੀਡੀਓ ਸਾਹਿਬ ਨੂੰ ਮਿਲ ਲਿਓ।
ਇਸ ਸੰਬੰਧ ਵਿੱਚ ਬੋਲੀ ਦੇ ਉੱਤੇ ਹੋਣੀ?
ਬੋਲੀ ਦੇ ਸੰਬੰਧ ਦੇ ਵਿੱਚ।
ਕਹਿੰਦੇ ਵੀ ਤੁਸੀਂ ਬੀਡੀਓ ਸਾਹਿਬ ਨੂੰ ਮਿਲੋ ਇੱਕ ਵਾਰ। ਉਸ ਸੰਬੰਧ ਉਦਣ ਵਾਲੀ ਗੱਲ ਦੇ ਕਾਰਨ ਕਰਕੇ ਅਸੀਂ ਬੀਡੀਓ ਸਾਹਿਬ ਨੂੰ ਮਿਲਣ ਵਾਸਤੇ 9 ਵਜੇ ਸਾਨੂੰ ਇੱਧਰ ਘੱਲ ਦਿੱਤਾ ਤੇ ਸੈਕਟਰੀ ਸਾਹਿਬ ਨੇ ਮਗਰੋਂ ਬੋਲੀ ਕਰਾਤੀ ਹੈ ਜੀ।
ਉਸ ਟਾਈਮ ਦੇ ਉੱਤੇ ਇੱਕੋ ਪਾਰਟੀ ਤੇ ਮੌਜੂਦ ਸੀ?
ਇੱਕੋ ਪਾਰਟੀ ਮੌਜੂਦ ਸੀ ਜੀ। ਨਾ ਤੇ ਮੌਕਿਆ ਉੱਥੇ ਆਪਣਾ ਮੈਂਬਰ ਪੰਚਾਇਤ ਮੌਜੂਦ ਸੀ, ਉਹ ਆਪਣਾ ਜਿਹੜੀ ਸਰਪੰਚ ਹੈ ਨਾ ਜੀ ਮੌਕਿਆ ਦੀ, ਉਹਦੇ ਘਰ ਵਾਲਾ ਮੌਜੂਦ ਸੀ ਜੀ। ਉਹਦੇ ਕੋਲ ਕੋਈ ਪਾਵਰ ਹੀ ਨਹੀਂ ਹੈਗੀ ਜੀ, ਘਰ ਵਾਲਾ ਮਤਲਬ ਆਪਣਾ ਬੋਲੀ ਕਰਾਵੇ ਮੌਕਿਆਂ ਤੇ। ਉਹ ਸਰਪੰਚ ਮਤਲਬ ਆਪ ਚਾਹੀਦੀ ਹੈ ਜੀ।
ਸਰਪੰਚ ਲੇਡੀਜ਼ ਆ?
ਲੇਡੀ ਸਰਪੰਚ ਹੈ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਕਿ ਬੋਲੀ ਕੈਂਸਲ ਕਰਕੇ ਅਸੀਂ ਬੋਲੀ ਵੱਧ ਦੇ ਕੇ ਰੱਖਣ ਨੂੰ ਤਿਆਰ ਆ, ਤੇ ਜਦੋਂ ਉੱਥੇ ਮਤਲਬ ਆਪਾਂ ਪੈਸੇ ਵੱਧ ਮਤਲਬ ਆਪਾਂ ਨੂੰ ਉਹਦੇ ਜ਼ਮੀਨ ਤੇ ਮਿਲਣ ਡਏ ਨੇ, ਅਸੀਂ ਵੱਧ ਬੋਲੀ ਜੇ ਕੋਈ ਬੋਲੀ ਦਿੰਦਾ ਤਾਂ ਅਸੀਂ ਵੱਧ ਕੇ ਦੇਣ ਨੂੰ ਤਿਆਰ ਆ, ਤੇ ਫਿਰ ਆਪਾਂ ਕਿਉਂ ਮਤਲਬ ਉਹਨਾਂ ਨੂੰ ਇਸ ਤਰ੍ਹਾਂ ਇੱਕ ਤਰਫਾ ਕਰਨ ਡਏ ਆ ਜੀ?
ਤੁਹਾਡੀ ਮੰਗ ਹੈ ਕਿ ਬੋਲੀ ਸਾਹਮਣੇ ਕਰਵਾਈ ਜਾਵੇ?
ਬੋਲੀ ਸਾਹਮਣੇ ਕਰਾਈ ਜਾਵੇ। ਸਾਨੂੰ ਇਹਨਾਂ ਨੇ ਜਾਣ ਬੁੱਝ ਕੇ, ਬੀਡੀਓ ਸਾਹਿਬ ਨੇ ਤੇ ਸੈਕਟਰੀ ਸਾਹਿਬ ਨੇ ਜਾਣ ਬੁੱਝ ਕੇ ਸਾਨੂੰ ਇੱਥੇ ਬਲਾਕ ਦੇ ਵਿੱਚ ਮਤਲਬ ਬੁਲਾ ਕੇ ਸੱਦ ਕੇ ਤੇ ਸਾਨੂੰ ਇੱਥੇ ਬਿਠਾ ਛੱਡਿਆ ਤੇ ਉਧਰ ਬੋਲੀ ਕਰਾਤੀ ਹੈ ਜੀ।
ਅੱਜ ਹੁਣ ਕੀ ਤੁਹਾਡਾ ਨਿਬੜਿਆ ਬੀਡੀਓ ਸਾਹਿਬ ਕੋਲ ਆਏ?
ਹੁਣ ਬੀਡੀਓ ਸਾਹਿਬ ਕਹਿੰਦੇ ਜੀ ਮੇਰੇ ਵੱਸ ਦਾ ਰੋਗ ਨਹੀਂਗਾ। ਅਸੀਂ ਆ ਜੀ ਵੱਸ ਦਾ ਰੋਗ ਕਿਉਂ ਨਹੀਂਗਾ? ਜਦੋਂ ਅਸੀਂ ਪੈਸੇ ਅਸੀਂ ਬੋਲੀ ਦੇਣ ਨੂੰ ਤਿਆਰ ਆ, ਅਸੀਂ ਉਧਰ 13 ਤਰੀਕ ਨੂੰ ਵੀ ਬੋਲੀ ਦਿੱਤੀ ਆ, ਉਦੋਂ ਸਾਡਾ ਵੀ ਕੋਈ ਕਸੂਰ ਨਹੀਂ। ਉਧਰ ਦੂਸਰੀ ਪਾਰਟੀ ਨੇ ਜਾਣ ਬੁੱਝ ਕੇ ਉੱਥੇ ਰੌਲਾ ਪਾਇਆ ਜੀ।
ਇੱਕ ਧਰਨਾ ਕਿੰਨੇ ਚਿਰ ਲਾਗੂ ਰਹੂਗਾ ਜੀ?
ਧਰਨਾ ਜਿੰਨੀ ਦੇਰ ਤੱਕ ਇਹ ਬੋਲੀ ਕੈਂਸਲ ਨਹੀਂ ਹੁੰਦੀ, ਦੁਬਾਰਾ ਬੋਲੀ ਨਹੀਂ ਕਰਾਈ ਜਾਂਦੀ, ਮੈਂ ਉੱਥੇ ਉਹਦੇ ਵਿੱਚ ਮੱਕੀ ਬੀਜੀ ਆ, ਦੁਬਾਰਾ ਬੋਲੀ ਨਹੀਂ ਕਰਾਈ ਜਾਂਦੀ, ਓਨੀ ਦੇਰ ਤੱਕ ਬਿਲਕੁਲ ਅਸੀਂ ਇੱਥੋਂ ਧਰਨਾ ਨਹੀਂ ਚੁੱਕਾਂਗੇ, ਭਾਵੇਂ ਕੁਛ ਹੋ ਜੇ। ਮੇਰੇ ਵੱਲ ਅੱਜ ਤੱਕ ਕੋਈ ਬਕਾਇਆ ਦੱਸਣ, ਜਿੰਨੀਆਂ ਉੱਥੇ ਜਿਹੜੀਆਂ ਮੋਟਰਾਂ ਪਈਆਂ ਜੀ ਪੰਚਾਇਤੀ ਪੈਲੀ ਦੇ ਵਿੱਚ, ਜਿਹੜੀਆਂ ਮੋਟਰਾਂ ਪਈਆਂ ਉਹ ਮੈਂ ਆਪਣੇ ਕੋਲੋਂ ਪਾਈਆਂ ਜੀ। ਇਹਨਾਂ ਪੰਚਾਇਤ ਵਾਲਿਆਂ ਦੀਆਂ ਮੋਟਰਾਂ 2-3 ਸਾਲ ਹੋ ਗਏ ਨੇ ਇੱਥੇ ਪਈਆਂ ਜੀ, ਆਪਣਾ ਚਗਾਵੇਂ ਪਈਆਂ ਨੇ, ਉਹ ਬਿਲਕੁਲ ਖਰਾਬ ਨੇ। ਮੈਂ ਆਪਣੇ ਕੋਲੋਂ ਮੋਟਰਾਂ ਪਾਈਆਂ ਨੇ, ਆਪਣੇ ਕੋਲੋਂ ਮੈਂ ਚਬੱਚੇ ਬਣਾਏ ਨੇ। ਮੈਨੂੰ ਨਾ ਅੱਜ ਤੱਕ ਚਬੱਚਿਆਂ ਦਾ ਕੋਈ ਪੈਸਾ ਦਿੱਤਾ, ਨਾ ਮੈਨੂੰ ਮੋਟਰਾਂ ਦਾ ਕੋਈ ਪੈਸਾ ਦਿੱਤਾ, ਨਾ ਸਟਾਰਟਰਾਂ ਦਾ ਪੈਸਾ ਦਿੱਤਾ। ਡਿਲੀਵਰੀਆਂ ਦੋ ਦੋ ਪਾਈਪ ਮੈਂ ਹੋਰ ਵਿੱਚ ਪਾਈਆਂ, ਇੱਕ ਪੂਰੀ ਮੋਟਰ ਦੀਆਂ ਡਿਲੀਵਰੀ ਤੇ ਪੂਰੀ ਮੋਟਰ, ਤਿੰਨੇ ਮੋਟਰਾਂ, ਉਹ ਸਾਰਾ ਪੂਰਾ ਮੇਰਾ ਜੀ।
ਪਤਾ ਲੱਗਾ ਕੀ ਰੇਟ ਗਈ ਬੋਲੀ ਹੁਣ?
ਨਹੀਂ ਜੀ, ਸਾਨੂੰ ਨਹੀਂ ਪਤਾ। ਸਾਨੂੰ ਤਾਂ ਇੱਥੇ ਉਲਝਾ ਹੀ ਛੱਡਿਆ, ਤੇ ਜੇ ਅਸੀਂ ਉੱਥੇ ਸਾਨੂੰ ਇਹਨਾਂ ਬੀਡੀਓ ਸਾਹਿਬ ਹੋਣਾਂ ਘੱਲਿਆ ਤੇ ਜਾਂ ਹੁਣ ਸੈਕਟਰੀ ਸਾਹਿਬ ਕਹਿੰਦੇ ਜੀ ਬੋਲੀ ਹੋ ਗਈ ਆ, ਹੁਣ ਨਹੀਂ ਆਪਣਾ ਦੂਜਾ ਹੋਣੀ ਬੋਲੀ। ਅਸੀਂ
ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.